SHO city Patti inspector Harpreet ji ਨੂੰ ਇੱਕ ਖੂਫੀਆ ਇਨਫੋਰਮੇਸ਼ਨ ਮਿਲੀ ਸੀ ਕਿ ਪਿਛਲੇ ਦਿਨਾਂ 'ਚ ਜਿਹੜੀ ਤਿੰਨ ਵਾਰਦਾਤਾਂ ਹੋਈਆਂ, ਪਹਿਲੀ ਜਿਹੜੀ ਖੇਮਕਰਨ ਪੈਟਰੋਲ ਪੰਪ ਦੇ ਬਾਹਰ ਫਾਇਰਿੰਗ ਕਰਕੇ ਗਏ ਹੈ, ਦੂਸਰੀ ਜਿਹੜੀ ਐਡਵੋਕੇਟ ਦੇ ਘਰ ਦੇ ਬਾਹਰ ਫਾਇਰਿੰਗ ਕਰਕੇ ਗਏ ਹੈ ਤੇ ਤੀਸਰੀ ਜਿਹੜੀ 2-3 ਦਿਨ ਪਹਿਲੇ ਸੇਂਟ ਕਬੀਰ ਕਨਵੈਂਟ ਸਕੂਲ ਦੇ ਬਾਹਰ ਫਾਇਰਿੰਗ ਕਰਕੇ ਗਏ ਹੈ। ਇਹ ਤਿੰਨਾਂ ਦਾ ਦੋਸ਼ੀ, ਜੋ ਕਿ ਇੱਕ ਵਾਂਟਡ ਸੀ ਸਾਨੂੰ, ਐਂਡ ਜਿਹੜਾ ਪ੍ਰਭ ਦਾਸੂਵਾਲ ਦੇ ਨਾਲ ਕੰਮ ਕਰਦਾ ਹੈ, ਉਹਦੀ ਮਦਦ ਕਰਦਾ ਹੈ, ਉਹ ਸਰਹਾਲੀ ਮੰਡਾ ਤੋਂ ਪੱਟੀ ਵੱਲ ਨੂੰ ਆ ਰਿਹਾ ਹੈ। ਇੰਸਪੈਕਟਰ ਸਾਹਿਬ ਜੀ ਨੂੰ ਇਨਫੋਰਮੇਸ਼ਨ ਸੀ ਕਿ ਉਹ ਆ ਰਿਹਾ ਤੇ ਜੇ ਆਪਾਂ ਇੱਕ ਪ੍ਰੋਪਰ ਨਾਕਾਬੰਦੀ ਇੱਥੇ ਕਰਾਂਗੇ ਤੇ ਉਹ ਜ਼ਰੂਰ ਆਪਾਂ ਫੜ ਪਾਵਾਂਗੇ। ਇਸੇ ਇਨਫੋਰਮੇਸ਼ਨ ਦੇ ਆਧਾਰ ਤੇ ਐਸਐਚਓ ਸਾਹਿਬ ਜੀ ਨੇ ਨਾਕੇ ਸਾਰੇ ਅਲਰਟ ਕਰਵਾਏ। ਜਦੋਂ ਹਰਿੰਦਰ, ਜੋ ਕਿ ਦੋਸ਼ੀ ਹੈ ਇਸ ਸਾਰੇ ਮੁਕੱਦਮਿਆਂ ਦਾ, ਸਰਹਾਲੀ ਮੰਡਾ ਵੱਲੋਂ ਆ ਰਿਹਾ ਸੀ ਤੇ ਉਹਨੇ ਜਦੋਂ ਦੇਖਿਆ ਕਿ ਅੱਗੇ ਪੁਲਿਸ ਪਾਰਟੀ ਹੈ ਤੇ ਉਹਨੇ ਤਾਬੜਤੋੜ ਫਾਇਰਿੰਗ ਕਰਨੀ ਸ਼ੁਰੂ ਕਰਤੀ। ਪੁਲਿਸ ਪਾਰਟੀ ਨੇ ਆਪਣੇ ਸੈਲਫ ਡਿਫੈਂਸ 'ਚ ਕੁਝ ਗੋਲੀਆਂ ਚਲਾਈਆਂ, ਜਿਨ੍ਹਾਂ ਵਿੱਚੋਂ ਇੱਕ ਗੋਲੀ ਇਹਦੀ ਲੱਤ 'ਤੇ ਲੱਗੀ ਹੈ। ਇਹਨੂੰ ਆਪਾਂ ਹਸਪੀਟਲ ਭੇਜ ਦਿੱਤਾ ਹੈ ਅਤੇ ਬਾਕੀ